ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਸੋਨੀਆ। ਪਹਿਲੇ ਦੇ ਟਾਈਮ ਦੇ ਵਿੱਚ ਜੇਕਰ ਕੱਪੜਿਆਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਖੱਦਰ ਦੇ ਕੱਪੜੇ ਚੱਲਦੇ ਸੀ, ਬਹੁਤ ਮਸ਼ਹੂਰ ਇਹ ਕੱਪੜੇ ਹੁੰਦੇ ਸੀਗੇ। ਤੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਜ਼ ਆ ਚੁੱਕੀਆਂ, ਜਿਵੇਂ ਕਾਟਨ, ਸਿਲਕ ਤੇ ਹੋਰ ਬਹੁਤ ਸਾਰੀਆਂ, ਪਰ ਖੱਦਰ ਦੇ ਕੱਪੜੇ ਅੱਜ ਵੀ ਵਿਕਦੇ ਆ ਤੇ ਬਣਾਏ ਜਾਂਦੇ ਆ, ਤੇ ਜਿਨ੍ਹਾਂ ਦੇ ਵੱਲੋਂ ਬਣਾਏ ਜਾਂਦੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
अमर सिंह जी।
ਜੀ। ਸੋ ਤੁਸੀਂ ਖੱਦਰ ਦੇ ਕੱਪੜੇ ਜੋ ਆ ਵੇਚ ਰਹੇ ਹੋ ਤੇ ਉੱਪਰ ਲਿਖਿਆ ਹੋਇਆ ਖਾਦੀ ਪਹਿਨੇ ਖਾਦੀ ਅਪਣਾਏ, ਤੇ ਇਹ ਖੱਦਰ ਦੇ ਕੱਪੜਿਆਂ ਦੇ ਬਾਰੇ ਥੋੜਾ ਜਿਹਾ ਦੱਸੋ, ਕਿਉਂਕਿ ਪਹਿਲੇ ਟਾਈਮ 'ਚ ਤਾਂ ਬਹੁਤ ਚੱਲਦੇ ਸੀਗੇ, ਲੋਕ ਪਾਉਂਦੇ ਸੀਗੇ ਇਹਨਾਂ ਨੂੰ, ਤੇ ਅੱਜ ਤੁਸੀਂ ਇੱਕ ਵਾਰ ਫਿਰ ਇਹਨਾਂ ਨੂੰ ਲੈ ਕੇ ਆ ਰਹੇ ਹੋ, ਇਹਨਾਂ ਦੇ ਬਾਰੇ ਥੋੜੀ ਜਿਹੀ ਖਾਸੀਅਤ ਵੀ ਜ਼ਰੂਰ ਦੱਸਿਓ ਤੇ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਦੇ ਵਿੱਚ?
इसमें टाइम काफ़ी लगता है जी, क्योंकि ये सारा अपने आप ही खुद कताई करके रुई को चरखे से काट करके वहीं इसकी बुनाई कर करके, लड़की स्टाफ है तीस चालीस का है मुगलवाली गांव में, वहाँ पे तैयार हो रहा है जी।
ਤੇ ਇਹਨਾਂ ਦੀ ਖਾਸੀਅਤ ਕੀ ਰਹਿੰਦੀ ਹੈ, ਬਾਕੀ ਕੱਪੜਿਆਂ ਤੋਂ ਕਿਵੇਂ ਇਹਨਾਂ ਨੂੰ ਵੱਖ ਬਣਾਉਂਦੀ ਹੈ?
बाकी कपड़ियाँ तो ये बहुत बढ़िया है, शरीर के लिए बहुत बेनिफिट है ये इसका। गर्मी में ठंडा है और सर्दी में ये गर्म है।
ਅੱਛਾ, ਇਹ ਇਹ ਜਿਵੇਂ ਆਹ ਮੋਟਾ ਕੱਪੜਾ ਹੈਗਾ ਆ ਥੋੜਾ ਜਿਹਾ, ਜਿਵੇਂ ਆ ਵੀ ਸ਼ੋਲ ਤੁਸੀਂ ਨੀਚੇ,
हाँ जी। ये वूल में है शॉल, ये वूलन स्टॉल है, ये वूलन मफलर है, ये वूलन शॉल है जी। हाँ जी।
ਇਹਦਾ ਡਿਜ਼ਾਈਨ ਕਾਫੀ ਸੋਹਣਾ ਹੈ, ਹੈਂਡਮੇਡ ਹੈ ਸਾਰੇ।
ये सारा हैंडमेड है जी। जी, सब हैंडमेड है ये।
ਜੇਕਰ ਇਸ ਤੁਸੀਂ ਇਸ ਜਦੋਂ ਸ਼ੋਲ ਨੂੰ ਦਿਖਾ ਰਹੇ ਸੀਗੇ ਤਾਂ ਇਸ ਦੀ ਕਢਾਈ ਦੇ ਬਾਰੇ ਵੀ ਥੋੜਾ।
ये कढ़ाई कराई है जी इसकी स्पेशल बंगाल में
ਬੰਗਾਲ ਤੋਂ ਆਰਟਿਸਟ ਆਉਂਦੇ ਆ ਜਾਂ ਤੁਸੀਂ ਕਰਵਾਉਂਦੇ ਉੱਥੇ ਜਾ ਕੇ?
हम कराया है जी, वहाँ आर्टिजन हैं इस चीज़ के, आर्टि, आर्टिजन वहाँ पे हैं और बहुत मुश्किल से हमारे सेक्रेटरी साहब श्री संजय कुमार शर्मा जी ने ढूंढ के उनको काम दिया गया जी।
ਸੋ ਬਹੁਤ ਮਿਹਨਤ ਦਾ ਕੰਮ ਹੈ। ਤੇ ਜੇਕਰ ਇੱਕ ਇੱਕ ਜੇਕਰ ਆਪਾਂ ਜਿਵੇਂ ਤੁਸੀਂ ਇੱਕ ਸ਼ੋਲ ਦੀ ਗੱਲ ਕਰ ਲਈਏ, ਲੋਈ ਦੀ ਗੱਲ ਕਰ ਲਈਏ, ਕਿੰਨਾ ਟਾਈਮ ਲੱਗ ਜਾਂਦਾ ਇੱਕ ਪੀਸ ਨੂੰ ਬਣਾਉਣ 'ਚ?
बहुत मेहनत का काम है जी, बहुत मेहनत। एक पीस नु बनाने का कम से कम भी पंद्रह बीस दिन लगते हैं जी इसमें जी।
ਓਕੇ, ਠੀਕ ਹੈ ਜੀ।
हाँ जी,
ਸੋ ਬਹੁਤ ਮਿਹਨਤ ਜਾਂਦੀ ਹੈ। ਤੇ ਜੇਕਰ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤੇ ਕੀ ਕੀਮਤ ਰਹਿੰਦੀ ਹੈ ਇਹਨਾਂ ਦੀ?
बहुत मेहनत का काम है। ये पच्चीस सौ बीस का पड़ता है जी, चार हज़ार का है और ये चार सौ साठ रुपये का है।
ਕਸਟਮਰਸ ਕਸਟਮਰਸ ਦਾ ਰਿਸਪੌਂਸ ਕਿਵੇਂ ਦਾ ਰਹਿੰਦਾ?
बहुत बढ़िया कहते हैं जी, बहुत अच्छी चीज़ है, ओरिजिनल चीज़ है, सारी हैंडमेड है, कोई मिक्सिंग नहीं है इसके अंदर, बिल्कुल प्योर है, फाइन।
ਅੱਛਾ, ਜਿਵੇਂ ਸ਼ੋਲ ਦਿਖਾ ਤੇ ਸਟੋਲ ਦਿਖਾ ਦਿੱਤੇ ਆ ਤੁਸੀਂ, ਇਸ ਤੋਂ ਇਲਾਵਾ ਹੋਰ ਕੀ ਕੁਝ ਹੁੰਦਾ ਖਾਦੀ ਦੇ ਵਿੱਚ?
खादी में बाकी कॉटन है, सिल्क है, ये सब खादी का है।
ਤੁਸੀਂ ਕੁਰਤਾ ਵੀ ਦਿਖਾਇਆ ਸੀਗਾ ਵੀ ਕੁਰਤਾ ਵੀ ਸੀਗਾ ਖਾਦੀ ਦੇ ਵਿੱਚ ਬਣਾਇਆ ਹੋਇਆ। ਸੋ ਇਹ ਉਹ ਕੁਰਤਾ ਜਿਹੜਾ ਖੱਦਰ ਦੇ ਕੱਪੜੇ ਦਾ ਬਣਾਇਆ ਹੋਇਆ, ਜੋ ਪਹਿਲੇ ਦੇ ਟਾਈਮ ਦੇ ਵਿੱਚ ਆਪਾਂ।
ये खद्दर के कपड़े का है जी, ये खुद हमारी अपनी सिलाई अपनी है, अपने आप ही सिलवाते हैं इसको जी।
ਅੱਛਾ, ਠੀਕ ਹੈ।
जी।
ਬਹੁਤ ਵਧੀਆ। ਸੋ ਇਹ ਅਸੀਂ ਪਹਿਲੇ ਦੇ ਟਾਈਮ ਦੇ ਵਿੱਚ ਦੇਖਦੇ ਹੁੰਦੇ ਸੀਗੇ, ਚਾਹੇ ਫਿਲਮਾਂ 'ਚ ਹੀ ਦੇਖਦੇ ਰਹੇ ਹਾਂ ਆਪਾਂ, ਪਰ ਅਸੀਂ ਇਹਨਾਂ ਨੂੰ ਜ਼ਰੂਰ ਦੇਖਿਆ ਫਿਲਮਾਂ ਦੇ ਵਿੱਚ ਵੀ ਖੱਦਰ ਦੇ ਕੱਪੜਿਆਂ ਨੂੰ।
बिल्कुल प्योर खद्दर है जी, कोई मिक्सिंग नहीं इसके अंदर।
ਕੀ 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 ਕੀਮਤ ਰਹਿੰਦੀ ਹੈ ਇਹਨਾਂ ਦੀ?
इसकी कीमत साढ़े नौ सौ रुपये है जी। हाँ जी, ट्वेंटी परसेंट लेस है जी इसमें जी।
ਬਹੁਤ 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 ਸ਼ੁਕਰੀਆ ਸਰ ਗੱਲਬਾਤ ਕਰਨ ਲਈ, thank you. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਸੋਨੀਆ। ਪਹਿਲੇ ਦੇ ਟਾਈਮ ਦੇ ਵਿੱਚ ਜੇਕਰ ਕੱਪੜਿਆਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਖੱਦਰ ਦੇ ਕੱਪੜੇ ਚੱਲਦੇ ਸੀ, ਬਹੁਤ ਮਸ਼ਹੂਰ ਇਹ ਕੱਪੜੇ ਹੁੰਦੇ ਸੀਗੇ, ਤੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਜ਼ ਆ ਚੁੱਕੀਆਂ, ਜਿਵੇਂ ਕਾਟਨ, ਸਿਲਕ ਤੇ ਹੋਰ ਬਹੁਤ ਸਾਰੀਆਂ, ਪਰ ਖੱਦਰ ਦੇ ਕੱਪੜੇ ਅੱਜ ਵੀ ਵਿਕਦੇ ਆ ਤੇ ਬਣਾਏ ਜਾਂਦੇ ਆ, ਤੇ ਜਿਨ੍ਹਾਂ ਦੇ ਵੱਲੋਂ ਬਣਾਏ ਜਾਂਦੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
अमर सिंह जी।
ਜੀ। ਸੋ ਤੁਸੀਂ ਖੱਦਰ ਦੇ ਕੱਪੜੇ ਜੋ ਆ ਵੇਚ ਰਹੇ ਹੋ ਤੇ ਉੱਪਰ ਲਿਖਿਆ ਹੋਇਆ ਖਾਦੀ ਪਹਿਨੇ ਖਾਦੀ ਅਪਣਾਏ, ਤੇ ਇਹ ਖੱਦਰ ਦੇ ਕੱਪੜਿਆਂ ਦੇ ਬਾਰੇ ਥੋੜਾ ਜਿਹਾ ਦੱਸੋ, ਕਿਉਂਕਿ ਪਹਿਲੇ ਟਾਈਮ 'ਚ ਤਾਂ ਬਹੁਤ ਚੱਲਦੇ ਸੀਗੇ, ਲੋਕ ਪਾਉਂਦੇ ਸੀਗੇ ਇਹਨਾਂ ਨੂੰ, ਤੇ ਅੱਜ ਤੁਸੀਂ ਇੱਕ ਵਾਰ ਫਿਰ ਇਹਨਾਂ ਨੂੰ ਲੈ ਕੇ ਆ ਰਹੇ ਹੋ, ਇਹਨਾਂ ਦੇ ਬਾਰੇ ਥੋੜੀ ਜਿਹੀ ਖਾਸੀਅਤ ਵੀ ਜ਼ਰੂਰ ਦੱਸਿਓ ਤੇ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਦੇ ਵਿੱਚ?
इसमें टाइम काफ़ी लगता है जी, क्योंकि ये सारा अपने आप ही खुद कताई करके रुई को चरखे से कात करके वहीं इसकी बुनाई कर करके, लड़की स्टाफ है तीस चालीस का है मुगलवाली गांव में, वहाँ पे तैयार हो रहा है जी।
ਤੇ ਇਹਨਾਂ ਦੀ ਖਾਸੀਅਤ ਕੀ ਰਹਿੰਦੀ ਹੈ, ਬਾਕੀ ਕੱਪੜਿਆਂ ਤੋਂ ਕਿਵੇਂ ਇਹਨਾਂ ਨੂੰ ਵੱਖ ਬਣਾਉਂਦੀ ਹੈ?
बाकी कपड़े तो ये बहुत बढ़िया है, शरीर के लिए बहुत बेनिफिट है ये इसका। गर्मी में ठंडा है और सर्दी में गर्म है।
ਅੱਛਾ, ਇਹ ਇਹ ਜਿਵੇਂ ਆਹ ਮੋਟਾ ਕੱਪੜਾ ਹੈਗਾ ਆ ਥੋੜਾ ਜਿਹਾ, ਜਿਵੇਂ ਆ ਵੀ ਸ਼ੋਲ ਤੁਸੀਂ ਨੀਚੇ,
हाँ जी। ये वूल में है शॉल, ये वूलन स्टॉल है, ये वूलन मफलर है, ये वूलन शॉल है जी। हाँ जी,
ਇਹਦਾ ਡਿਜ਼ਾਈਨ ਕਾਫੀ ਸੋਹਣਾ ਹੈ, ਹੈਂਡਮੇਡ ਹੈ ਸਾਰੇ।
ये सारा हैंडमेड है जी। जी, सब हैंडमेड है ये।
ਜੇਕਰ ਇਸ ਤੁਸੀਂ ਇਸ ਜਦੋਂ ਸ਼ੋਲ ਨੂੰ ਦਿਖਾ ਰਹੇ ਸੀਗੇ ਤਾਂ ਇਸ ਦੀ ਕਢਾਈ ਦੇ ਬਾਰੇ ਵੀ ਥੋੜਾ।
ये कढ़ाई कराई है जी इसकी स्पेशल बंगाल में
ਬੰਗਾ ਬੰਗਾਲ ਤੋਂ ਆਰਟਿਸਟ ਆਉਂਦੇ ਆ ਜਾਂ ਤੁਸੀਂ ਕਰਵਾਉਂਦੇ ਉੱਥੇ ਜਾ ਕੇ?
हम कराए हैं जी, वहाँ आर्टिजन हैं इस चीज़ के, आर्टि, आर्टिजन वहाँ पे हैं और बहुत मुश्किल से हमारे सेक्रेटरी साहब श्री संजय कुमार शर्मा जी ने ढूंढ के उनको काम दिया गया जी।
ਸੋ ਬਹੁਤ ਮਿਹਨਤ ਦਾ ਕੰਮ ਹੈ। ਤੇ ਜੇਕਰ ਇੱਕ ਇੱਕ ਜੇਕਰ ਆਪਾਂ ਜਿਵੇਂ ਤੁਸੀਂ ਇੱਕ ਸ਼ੋਲ ਦੀ ਗੱਲ ਕਰ ਲਈਏ, ਲੋਈ ਦੀ ਗੱਲ ਕਰ ਲਈਏ, ਕਿੰਨਾ ਟਾਈਮ ਲੱਗ ਜਾਂਦਾ ਇੱਕ ਪੀਸ ਨੂੰ ਬਣਾਉਣ 'ਚ?
बहुत मेहनत का काम है जी, बहुत मेहनत। एक पीस नु बनाने का कम से कम भी पंद्रह बीस दिन लगते हैं जी इसमें जी।
ਓਕੇ, ਠੀਕ ਹੈ ਜੀ।
हाँ जी,
ਸੋ ਬਹੁਤ ਮਿਹਨਤ ਜਾਂਦੀ ਹੈ। ਤੇ ਜੇਕਰ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤੇ ਕੀ ਕੀਮਤ ਰਹਿੰਦੀ ਹੈ ਇਹਨਾਂ ਦੀ?
बहुत मेहनत का काम है। ये पच्चीस सौ बीस का पड़ता है जी, चार हज़ार का है और ये चार सौ साठ रुपये का है।
ਕਸਟਮਰਸ ਕਸਟਮਰਸ ਦਾ ਰਿਸਪੌਂਸ ਕਿਵੇਂ ਦਾ ਰਹਿੰਦਾ?
बहुत बढ़िया कहते हैं जी, बहुत अच्छी चीज़ है, ओरिजिनल चीज़ है, सारी हैंडमेड है, कोई मिक्सिंग नहीं है इसके अंदर, बिल्कुल प्योर है, फाइन।
ਅੱਛਾ, ਜਿਵੇਂ ਸ਼ੋਲ ਦਿਖਾ ਤੇ ਸਟੋਲ ਦਿਖਾ ਦਿੱਤੇ ਆ ਤੁਸੀਂ, ਇਸ ਤੋਂ ਇਲਾਵਾ ਹੋਰ ਕੀ ਕੁਝ ਹੁੰਦਾ ਖਾਦੀ ਦੇ ਵਿੱਚ?
खादी में बाकी कॉटन है, सिल्क है, ये सब खादी का है।
ਤੁਸੀਂ ਕੁਰਤਾ ਵੀ ਦਿਖਾਇਆ ਸੀਗਾ ਵੀ ਕੁਰਤਾ ਵੀ ਸੀਗਾ ਖਾਦੀ ਦੇ ਵਿੱਚ ਬਣਾਇਆ ਹੋਇਆ। ਸੋ ਇਹ ਉਹ ਕੁਰਤਾ ਜਿਹੜਾ ਖੱਦਰ ਦੇ ਕੱਪੜੇ ਦਾ ਬਣਾਇਆ ਹੋਇਆ, ਜੋ ਪਹਿਲੇ ਦੇ ਟਾਈਮ ਦੇ ਵਿੱਚ ਆਪਾਂ।
ये खद्दर के कपड़े का है जी, ये खुद हमारी अपनी सिलाई अपनी है, अपने आप ही सिलवाते हैं इसको जी।
जी।
ਬਹੁਤ ਵਧੀਆ। ਸੋ ਇਹ ਅਸੀਂ ਪਹਿਲੇ ਦੇ ਟਾਈਮ ਦੇ ਵਿੱਚ ਦੇਖਦੇ ਹੁੰਦੇ ਸੀਗੇ, ਚਾਹੇ ਫਿਲਮਾਂ 'ਚ ਹੀ ਦੇਖਦੇ ਰਹੇ ਹਾਂ ਆਪਾਂ, ਪਰ ਅਸੀਂ ਇਹਨਾਂ ਨੂੰ ਜ਼ਰੂਰ ਦੇਖਿਆ ਫਿਲਮਾਂ ਦੇ ਵਿੱਚ ਵੀ ਖੱਦਰ ਦੇ ਕੱਪੜਿਆਂ ਨੂੰ।
बिल्कुल प्योर खद्दर है जी, कोई मिक्सिंग नहीं इसके अंदर।
ਕੀ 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 ਕੀਮਤ ਰਹਿੰਦੀ ਹੈ ਇਹਨਾਂ ਦੀ?
इसकी कीमत साढ़े नौ सौ रुपये है जी। हाँ जी, ट्वेंटी परसेंट लेस है जी इसमें जी।
ਬਹੁਤ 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 ਸ਼ੁਕਰੀਆ ਸਰ ਗੱਲਬਾਤ ਕਰਨ ਲਈ, thank you. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਸੋਨੀਆ। ਪਹਿਲੇ ਦੇ ਟਾਈਮ ਦੇ ਵਿੱਚ ਜੇਕਰ ਕੱਪੜਿਆਂ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਖੱਦਰ ਦੇ ਕੱਪੜੇ ਚੱਲਦੇ ਸੀ, ਬਹੁਤ ਮਸ਼ਹੂਰ ਇਹ ਕੱਪੜੇ ਹੁੰਦੇ ਸੀਗੇ, ਤੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਜ਼ ਆ ਚੁੱਕੀਆਂ, ਜਿਵੇਂ ਕਾਟਨ, ਸਿਲਕ ਤੇ ਹੋਰ ਬਹੁਤ ਸਾਰੀਆਂ, ਪਰ ਖੱਦਰ ਦੇ ਕੱਪੜੇ ਅੱਜ ਵੀ ਵਿਕਦੇ ਆ ਤੇ ਬਣਾਏ ਜਾਂਦੇ ਆ, ਤੇ ਜਿਨ੍ਹਾਂ ਦੇ ਵੱਲੋਂ ਬਣਾਏ ਜਾਂਦੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
अमर सिंह जी।
ਜੀ। ਸੋ ਤੁਸੀਂ ਖੱਦਰ ਦੇ ਕੱਪੜੇ ਜੋ ਆ ਵੇਚ ਰਹੇ ਹੋ ਤੇ ਉੱਪਰ ਲਿਖਿਆ ਹੋਇਆ ਖਾਦੀ ਪਹਿਨੇ ਖਾਦੀ ਅਪਣਾਏ, ਤੇ ਇਹ ਖੱਦਰ ਦੇ ਕੱਪੜਿਆਂ ਦੇ ਬਾਰੇ ਥੋੜਾ ਜਿਹਾ ਦੱਸੋ, ਕਿਉਂਕਿ ਪਹਿਲੇ ਟਾਈਮ 'ਚ ਤਾਂ ਬਹੁਤ ਚੱਲਦੇ ਸੀਗੇ, ਲੋਕ ਪਾਉਂਦੇ ਸੀਗੇ ਇਹਨਾਂ ਨੂੰ, ਤੇ ਅੱਜ ਤੁਸੀਂ ਇੱਕ ਵਾਰ ਫਿਰ ਇਹਨਾਂ ਨੂੰ ਲੈ ਕੇ ਆ ਰਹੇ ਹੋ, ਇਹਨਾਂ ਦੇ ਬਾਰੇ ਥੋੜੀ ਜਿਹੀ ਖਾਸੀਅਤ ਵੀ ਜ਼ਰੂਰ ਦੱਸਿਓ ਤੇ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਦੇ ਵਿੱਚ?
हाँ जी, इसमें टाइम काफ़ी लगता है जी, क्योंकि ये सारा अपने आप ही खुद कताई करके रुई को चरखे से कात करके वहीं इसकी बुनाई कर करके, लड़की स्टाफ है तीस चालीस का है मुगलवाली गांव में, वहाँ पे तैयार हो रहा है जी।
ਤੇ ਇਹਨਾਂ ਦੀ ਖਾਸੀਅਤ ਕੀ ਰਹਿੰਦੀ ਹੈ, ਬਾਕੀ ਕੱਪੜਿਆਂ ਤੋਂ ਕਿਵੇਂ ਇਹਨਾਂ ਨੂੰ ਵੱਖ ਬਣਾਉਂਦੀ ਹੈ?
बाकी कपड़े तो ये बहुत बढ़िया है, शरीर के लिए बहुत बेनिफिट है ये इसका। गर्मी में ठंडा है और सर्दी में गर्म है।
ਅੱਛਾ, ਇਹ ਇਹ ਜਿਵੇਂ ਆਹ ਮੋਟਾ ਕੱਪੜਾ ਹੈਗਾ ਆ ਥੋੜਾ ਜਿਹਾ, ਜਿਵੇਂ ਆ ਵੀ ਸ਼ੋਲ ਤੁਸੀਂ ਨੀਚੇ,
हाँ जी। ये वूल में है शॉल, ये वूलन स्टॉल है, ये वूलन मफलर है, ये वूलन शॉल है जी। हाँ जी,
ਇਹਦਾ ਡਿਜ਼ਾਈਨ ਕਾਫੀ ਸੋਹਣਾ ਹੈ, ਹੈਂਡਮੇਡ ਹੈ ਸਾਰੇ।
ये सारा हैंडमेड है जी। जी, सब हैंडमेड है ये।
ਜੇਕਰ ਇਸ ਤੁਸੀਂ ਇਸ ਜਦੋਂ ਸ਼ੋਲ ਨੂੰ ਦਿਖਾ ਰਹੇ ਸੀਗੇ ਤਾਂ ਇਸ ਦੀ ਕਢਾਈ ਦੇ ਬਾਰੇ ਵੀ ਥੋੜਾ।
ये कढ़ाई कराई है जी इसकी स्पेशल बंगाल में
ਬੰਗਾਲ ਤੋਂ ਆਰਟਿਸਟ ਆਉਂਦੇ ਆ ਜਾਂ ਤੁਸੀਂ ਕਰਵਾਉਂਦੇ ਉੱਥੇ ਜਾ ਕੇ?
हम कराए हैं जी, वहाँ आर्टिजन हैं इस चीज़ के, आर्टिजन वहाँ पे हैं और बहुत मुश्किल से हमारे सेक्रेटरी साहब श्री संजय कुमार शर्मा जी ने ढूंढ के उनको काम दिया गया जी।
ਸੋ ਬਹੁਤ ਮਿਹਨਤ ਦਾ ਕੰਮ ਹੈ। ਤੇ ਜੇਕਰ ਇੱਕ ਇੱਕ ਜੇਕਰ ਆਪਾਂ ਜਿਵੇਂ ਤੁਸੀਂ ਇੱਕ ਸ਼ੋਲ ਦੀ ਗੱਲ ਕਰ ਲਈਏ, ਲੋਈ ਦੀ ਗੱਲ ਕਰ ਲਈਏ, ਕਿੰਨਾ ਟਾਈਮ ਲੱਗ ਜਾਂਦਾ ਇੱਕ ਪੀਸ ਨੂੰ ਬਣਾਉਣ 'ਚ?
बहुत मेहनत का काम है जी, बहुत मेहनत। एक पीस नु बनाने का कम से कम भी पंद्रह बीस दिन लगते हैं जी इसमें जी। हाँ जी,
ਸੋ ਬਹੁਤ ਮਿਹਨਤ ਜਾਂਦੀ ਹੈ। ਤੇ ਜੇਕਰ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤੇ ਕੀ ਕੀਮਤ ਰਹਿੰਦੀ ਹੈ ਇਹਨਾਂ ਦੀ?
बहुत मेहनत का काम है। ये पच्चीस सौ बीस का पड़ता है जी, चार हज़ार का है और ये चार सौ साठ रुपये का है।
ਕਸਟਮਰਸ ਕਸਟਮਰਸ ਦਾ ਰਿਸਪੌਂਸ ਕਿਵੇਂ ਦਾ ਰਹਿੰਦਾ?
बहुत बढ़िया कहते हैं जी, बहुत अच्छी चीज़ है, ओरिजिनल चीज़ है, सारी हैंडमेड है, कोई मिक्सिंग नहीं है इसके अंदर, बिल्कुल प्योर है, फाइन।
ਅੱਛਾ, ਜਿਵੇਂ ਸ਼ੋਲ ਦਿਖਾ ਤੇ ਸਟੋਲ ਦਿਖਾ ਦਿੱਤੇ ਆ ਤੁਸੀਂ, ਇਸ ਤੋਂ ਇਲਾਵਾ ਹੋਰ ਕੀ ਕੁਝ ਹੁੰਦਾ ਖਾਦੀ ਦੇ ਵਿੱਚ?
खादी में बाकी कॉटन है, सिल्क है, ये सब खादी का है।
ਤੁਸੀਂ ਕੁਰਤਾ ਵੀ ਦਿਖਾਇਆ ਸੀਗਾ ਵੀ ਕੁਰਤਾ ਵੀ ਸੀਗਾ ਖਾਦੀ ਦੇ ਵਿੱਚ ਬਣਾਇਆ ਹੋਇਆ। ਸੋ ਇਹ ਉਹ ਕੁਰਤਾ ਜਿਹੜਾ ਖੱਦਰ ਦੇ ਕੱਪੜੇ ਦਾ ਬਣਾਇਆ ਹੋਇਆ, ਜੋ ਪਹਿਲੇ ਦੇ ਟਾਈਮ ਦੇ ਵਿੱਚ ਆਪਾਂ।
ये खद्दर के कपड़े का है जी, ये खुद हमारी अपनी सिलाई अपनी है, अपने आप ही सिलवाते हैं इसको जी।
जी।
ਬਹੁਤ ਵਧੀਆ। ਸੋ ਇਹ ਅਸੀਂ ਪਹਿਲੇ ਦੇ ਟਾਈਮ ਦੇ ਵਿੱਚ ਦੇਖਦੇ ਹੁੰਦੇ ਸੀਗੇ, ਚਾਹੇ ਫਿਲਮਾਂ 'ਚ ਹੀ ਦੇਖਦੇ ਰਹੇ ਹਾਂ ਆਪਾਂ, ਪਰ ਅਸੀਂ ਇਹਨਾਂ ਨੂੰ ਜ਼ਰੂਰ ਦੇਖਿਆ ਫਿਲਮਾਂ ਦੇ ਵਿੱਚ ਵੀ ਖੱਦਰ ਦੇ ਕੱਪੜਿਆਂ ਨੂੰ।
बिल्कुल प्योर खद्दर है जी, कोई मिक्सिंग नहीं इसके अंदर।
ਕੀ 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 ਕੀਮਤ ਰਹਿੰਦੀ ਹੈ ਇਹਨਾਂ ਦੀ?
इसकी कीमत साढ़े नौ सौ रुपये है जी। हाँ जी, ट्वेंटी परसेंट लेस है जी इसमें जी।
ਬਹੁਤ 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 ਸ਼ੁਕਰੀਆ ਸਰ ਗੱਲਬਾਤ ਕਰਨ ਲਈ, thank you.